ਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਲਓ ਮਿੱਤਰੋ, ਅੱਜ ਖੜੇ ਆਪਾਂ ਕੋਟਕਪੂਰਾ ਤੇ ਕੋਟਕਪੂਰੇ ਵਿੱਚ ਆਪਾਂ ਇਹੋ ਜਿਹੀ ਸ਼ਾਪ ਤੇ ਖੜੇ ਆ ਜਿੱਥੇ ਤੁਹਾਡਾ ਹਰ ਲੱਕੜ ਦੇ ਡਿਜ਼ਾਈਨ ਪਵਾ ਲਓ ਚਾਹੇ ਲੋਹੇ ਦੇ ਪਵਾ ਲਓ। ਆਪਣਾ ਇਸ ਟਰੈਕਟਰ ਦੇ ਵਿੱਚ ਸਟਿੱਕਰ ਵਗੈਰਾ ਜੋ ਆਰਟ ਦਾ ਕੰਮ ਹੁੰਦਾ, ਇਹ ਬਾਈ ਜੀ ਤੋਂ ਆਪਾਂ ਕਰਾਉਂਦੇ ਆ।
ਬਾਈ ਜੀ, ਕੀ ਹਾਲ ਹੈ ਜੀ?
ਹਾਂਜੀ ਹਾਂਜੀ ਬਾਈ ਜੀ, ਆਪਣਾ ਨਾਂ ਕੀ ਹੈ ਪਹਿਲਾਂ ਤਾਂ ਦੱਸੋ ਸਾਰੇ ਸੱਜਣਾਂ ਨੂੰ ਆਪਣੇ ਨੂੰ।
ਮੇਰਾ ਨਾਮ ਬਾਈ ਜੀ ਹਰਜਿੰਦਰ ਸਿੰਘ ਹੈ ਜੀ।
ਠੀਕ ਆ ਜੀ, ਤੇ ਆਪਾਂ ਕਿਹੜੀ ਜਗ੍ਹਾ?
ਜੀ ਮਿੱਤਰੋ, ਸਤਿ ਸ਼੍ਰੀ
ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਲਓ ਮਿੱਤਰੋ, ਅੱਜ ਖੜੇ ਆਪਾਂ ਕੋਟਕਪੂਰਾ ਤੇ ਕੋਟਕਪੂਰੇ ਵਿੱਚ ਆਪਾਂ ਇਹੋ ਜਿਹੀ ਸ਼ਾਪ ਤੇ ਖੜੇ ਆ ਜਿੱਥੇ ਤੁਹਾਡਾ ਹਰ ਲੱਕੜ ਦੇ ਡਿਜ਼ਾਈਨ ਪਵਾ ਲਓ ਚਾਹੇ ਲੋਹੇ ਦੇ ਪਵਾ ਲਓ। ਤੇ ਉਹ ਭਰਾ ਨਾਲ ਆਪਾਂ ਮਿਲਾਉਂਦੇ ਆ ਤੁਹਾਨੂੰ, ਬਾਕੀ ਸਾਰੀ ਗੱਲਬਾਤ ਕਰਾਵਾਂਗੇ ਕੀ ਕੀ ਇਹਨਾਂ ਕੋਲੇ ਵਰਕ ਹੁੰਦਾ ਤੇ ਕੀ ਗੱਲਬਾਤ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸੱਜਣੋ, ਅੱਜ ਕੱਲ ਕੰਪਿਊਟਰਾਈਜ਼ ਜ਼ਮਾਨਾ ਤੇ ਕੰਪਿਊਟਰ ਨਾਲ ਤੇ ਆਪਣੇ ਦਿਮਾਗ ਨਾਲ ਜੋ ਕੁਝ ਮਰਜ਼ੀ ਤੁਹਾਡਾ ਸੋਚ ਸਕਦੇ ਹੋ ਤੁਸੀਂ, ਉਹੀ ਬਣਾ ਸਕਦੇ ਹੋ। ਤੇ ਉਹੋ ਜਿਹੇ ਬਾਈ ਨਾਲ ਮਿਲਾਉਂਦੇ ਆ, ਬਹੁਤ ਇੱਕ ਨੰਬਰ ਦੀ ਕਲਾ ਇਹਨਾਂ ਦੀ ਸਾਡੇ ਨੇੜੇ ਤੇੜੇ ਦੇ ਏਰੀਏ ਦੇ ਵਿੱਚ। ਤੇ ਤੁਹਾਨੂੰ ਬਾਈ ਨਾਲ ਕਰਾਉਂਦੇ ਗੱਲਬਾਤ ਤੇ ਕੀ ਕੀ ਬਾਈ ਜੀ ਦਾ ਕੰਮ ਆ ਤੁਹਾਨੂੰ ਸਾਰਾ ਪੁਛਾਵਾਂਗੇ। ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਜਿਹੜੇ ਭਰਾ ਨਵੇਂ ਜੁੜੇ ਨੇ ਚੈਨਲ ਦੇ ਵਿੱਚ, ਉਹ ਕਰ ਦਿਓ ਚੈਨਲ ਨੂੰ ਸਬਸਕ੍ਰਾਈਬ ਤਾਂ ਜੋ ਤੁਹਾਨੂੰ ਹਰ ਵੀਡੀਓ ਦੀ ਨੌਲੇਜ ਦੇ ਸਕੀਏ। ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਤੇ ਚਲੋ ਵਿਖਾਉਂਦੇ ਹਾਂ ਕੈਮਰਾ ਦੂਜੋ ਕਰਕੇ ਬਾਈ ਦੀ ਸ਼ਾਪ। ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਹੜੇ ਕਿਹੜੇ ਲੱਕੜ ਦੇ ਉੱਪਰ ਡਿਜ਼ਾਈਨ ਪਾਉਂਦੇ ਜਾਂ ਲੋਹੇ ਦੇ ਡਿਜ਼ਾਈਨ ਪਾਉਂਦੇ ਨੇ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਂਦੇ ਆ। ਚਲੋ ਚੱਲਦੇ ਹਾਂ ਆਪਾਂ ਸ਼ਾਪ ਦੇ ਅੰਦਰ। ਇੱਧਰ ਬਾਈ ਜੀ ਹੈਗੇ ਨੇ ਬਿਜੀ ਆਪਣੇ ਕੰਮ ਦੇ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਹੈ ਜੀ?
ਹਾਂਜੀ ਹਾਂਜੀ ਬਾਈ ਜੀ, ਆਪਣਾ ਨਾਂ ਕੀ ਹੈ ਪਹਿਲਾਂ ਤਾਂ ਦੱਸੋ ਸਾਰੇ ਸੱਜਣਾਂ ਨੂੰ ਆਪਣੇ ਨੂੰ।
ਮੇਰਾ ਨਾਮ ਬਾਈ ਜੀ ਹਰਜਿੰਦਰ ਸਿੰਘ ਹੈ ਜੀ।
ਠੀਕ ਆ ਜੀ, ਤੇ ਆਪਾਂ ਕਿਹੜੀ ਜਗ੍ਹਾ ਬੈਠੇ ਆ, ਇੱਥੋਂ ਦੀ ਲੋਕੇਸ਼ਨ ਕੀ ਆ ਬਾਈ?
ਇਹ ਆਪਣਾ ਕੋਟਕਪੂਰਾ ਬਠਿੰਡਾ ਰੋਡ ਤੇ ਹੋਟਲ ਆਉਂਦਾ ਦੇਵ ਹੈਵਨ, ਉਹਦੇ ਨਾਲ ਗਲੀ ਦੇ ਵਿੱਚ ਆਪਣਾ ਕੰਮ ਕਾਰ ਹੈ ਜੀ।
ਅੱਛਾ ਜੀ, ਠੀਕ ਆ ਜੀ।
ਹਾਂਜੀ
ਆਪਣੀ ਸ਼ਾਪ ਤੇ ਕਿਹੜਾ ਕਿਹੜਾ ਕੰਮ ਬਾਈ ਜੀ ਇਸ ਟਾਈਮ ਹੁੰਦਾ ਆਪਣੀ ਸ਼ਾਪ ਤੇ?
ਬਾਈ, ਆਪਣੀ ਸ਼ਾਪ ਤੇ ਅਹ, ਹਰ ਤਰ੍ਹਾਂ ਦੇ ਸਟਿੱਕਰ ਬਣਾਏ ਜਾਂਦੇ ਆ, ਵਹੀਕਲ ਮੋਡੀਫਾਈ, ਜਿਵੇਂ ਕਾਰ ਮੋਡੀਫਾਈ, ਬਾਈਕ ਮੋਡੀਫਾਈ, ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਆ।
ਠੀਕ ਆ ਜੀ। ਜੀ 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 ਹੂੰ ਹਾਂ
ਠੀਕ ਹੈ ਜੀ। ਹਰ ਤਰ੍ਹਾਂ ਦੀ, ਹੁਣ ਤਾਂ ਸਰਕਾਰੀ ਪਲੇਟਾਂ ਚੱਲ ਪਈਆਂ, ਵੈਸੇ ਹਰ ਤਰ੍ਹਾਂ ਦੀ ਫੈਂਸੀ ਨੰਬਰ ਪਲੇਟ ਅਸੀਂ ਤਿਆਰ ਕਰਦੇ ਆ।
ਠੀਕ ਹੂੰ ਠੀਕ ਆ ਜੀ।
ਇੱਕ ਆ ਜਿਵੇਂ ਆਪਣੇ ਬਾਹਰ ਲੱਗੀਆਂ ਹੋਈਆਂ ਹਾਊਸ ਦੇ ਪਲੇਟਾਂ, ਇਹ ਆਪਾਂ ਤਿਆਰ ਕਰੀ ਦੀਆਂ।
ਠੀਕ ਆ ਜੀ। ਮਤਲਬ ਅਗਲੇ ਕਸਟਮਰ ਦੀ ਚੁਆਇਸ ਤੇ ਤਿਆਰ ਕਰ ਦਿਓ ਜੀ ਆਪਣੇ ਹਿਸਾਬ ਨਾਲ?
ਹਾਂਜੀ ਹਾਂਜੀ ਨਹੀਂ, ਕਸਟਮਰ ਦੀ ਚੋਇਸ ਤੇ।
ਠੀਕ ਆ ਜੀ।
ਤੁਸੀਂ ਕੋਈ ਵੀ ਫੋਟੋ ਦੇ ਸਕਦੇ, ਵੀਡੀਓ ਦੇ ਸਕਦੇ ਆ, ਉਹਦੀ ਹੂਬਹੂ ਚੀਜ਼ ਤਿਆਰ ਹੋ ਜਾਂਦੀ ਹੈ।
ਠੀਕ ਹੈ ਠੀਕ ਹੈ ਜੀ।
ਇਸ ਤੋਂ ਇਲਾਵਾ ਸਾਡੇ ਕੋਲ ਕਟਿੰਗ ਦਾ ਕੰਮ ਆ, ਐਕਰੈਲਿਕ ਕਟਿੰਗ, ਐਮਡੀਐਫ ਦੀ ਕਟਿੰਗ, ਲੋਹੇ ਦੀ ਕਟਿੰਗ, ਉਹਦਾ ਲੇਜ਼ਰ ਮਸ਼ੀਨਾਂ ਲੱਗੀਆਂ ਹੋਈਆਂ, ਆਹ ਕੰਮ ਕਰਦੇ ਹਾਂ ਅਸੀਂ ਇਹ ਵਾਲਾ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ। ਕਹਿਣ ਦਾ ਮਤਲਬ ਤੁਸੀਂ ਚਾਹੇ ਦਰਵਾਜ਼ਾ ਲਿਆਓ ਚਾਹੇ ਕੋਈ ਚੀਜ਼ ਮਰ ਜਾਓ ਤੇ ਡਿਜ਼ਾਈਨ ਪਾ ਕੇ ਦਿੰਦੇ ਹੋ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਡਿਜ਼ਾਈਨ ਤਿਆਰ ਕਰਦੇ ਹਾਂ।
ਠੀਕ ਹੈ ਜੀ। ਤੇ ਬਾਕੀ ਤਾਂ ਤੁਹਾਡੇ ਨਾਲ ਮਿਸਤਰੀ ਭਰਾ ਵੀ ਬੜੇ ਜੁੜੇ ਹੋਣਗੇ ਜਿਹੜੇ ਡਿਜ਼ਾਈਨ ਵਗੈਰਾ ਪਾਉਂਦੇ ਆ।
ਬਹੁਤ ਜੀ ਬਹੁਤ, ਹਾਂਜੀ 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 ਏਰੀਏ 'ਚ ਵਧੀਆ ਆਪਣੇ ਪ੍ਰਮਾਤਮਾ ਦੀ ਕਿਰਪਾ ਨਾਲ ਨਾਮ ਆ ਜੀ, ਕੰਮ ਕਰ ਸੋਹਣਾ ਜੀ।
ਠੀਕ ਆ। ਮੈਂ ਪਹਿਲਾਂ ਵੀ ਵੀਡੀਓ 'ਚ ਬੋਲਿਆ, ਮੈਂ ਕਿਹਾ ਬਾਈ ਜੀ ਦਾ ਕਲਾ ਦੇ, ਕਿਉਂਕਿ ਅੱਜ ਕੱਲ੍ਹ ਬਾਈ ਜੀ ਕਲਾ ਨੂੰ ਸਲਾਮ ਹੁੰਦੀ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਆ ਜੀ। ਜੇ ਮੇਰੇ 'ਚ ਜਾਂ ਤੁਹਾਡੇ 'ਚ ਕਲਾ ਆ ਗਈ ਤਾਂ ਫੇਰ ਹੀ ਤੁਹਾਨੂੰ ਚਾਰ ਬੰਦੇ ਜਾਣਨਗੇ।
ਹਾਂਜੀ ਬਿਲਕੁਲ ਜੀ। ਸਾਡੇ ਕੋਲ ਜਿਹੜੇ ਮੁੰਡੇ ਵਰਕਰ ਕੰਮ ਕਰਦੇ ਆ, ਉਹ ਵੀ ਇੱਕ ਤੋਂ ਇੱਕ ਆ ਜੀ ਸਾਰਿਆਂ ਦੀ, ਮਤਲਬ ਮ- ਮਤਲਬ ਮੇਨ ਹੈਗੇ ਜਿਹੜੇ ਅਹ, ਸਾਰੇ ਕੰਮ ਹੀ ਕਰ ਲੈਂਦੇ ਆ, ਆਲ ਰਾਊਂਡਰ ਬੰਦੇ ਆ ਸਾਡੇ।
ਠੀਕ ਹੈ ਜੀ। ਠੀਕ ਆ ਜੀ। ਕਹਿਣ ਠੀਕ ਹੈ, ਕਹਿਣ ਦਾ ਮਤਲਬ ਸਾਰੇ ਕੰਮ ਹੀ ਜਾਣਦੇ ਜਿਹੜੇ ਆਪਣੇ ਬੰਦੇ ਕੰਮ ਕਰਦੇ ਆ।
ਹਾਂਜੀ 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 ਬਾਹਰ ਅਸੀਂ ਜਿਵੇਂ ਲੈਟਰ ਵਗੈਰਾ ਬੋਰਡ ਲੱਗੇ ਆ, ਉੱਪਰ ਦਿਖਾਓ, ਇਦਾਂ ਦਾ ਕੰਮ ਵੀ ਅਸੀਂ ਕਰਦੇ ਹਾਂ, ਬੋਰਡ ਵੀ ਤਿਆਰ ਕਰਦੇ ਹਾਂ।
ਜੀ ਜੀ। ਲਓ ਵੀ ਸੱਜਣੋ, ਜੇ ਕਿਸੇ ਭਰਾ ਨੇ ਐਨ ਵਧੀਆ ਢੰਗ ਦਾ ਬੋਰਡ ਤਿਆਰ ਕਰਾਉਣਾ, ਤੁਸੀਂ ਦੇਖ ਸਕਦੇ ਹੋ। ਇਹੋ ਜੀ ਕਲਾ ਤਾਂ ਮੈਂ ਅੱਜ ਤੱਕ ਪਹਿਲਾਂ ਬਾਈ ਦੇਖੀ ਨਹੀਂ ਅਸਲ ਦੇ ਵਿੱਚ, ਕਿਉਂਕਿ ਮੈਂ ਅੱਡੋ ਅੱਡ ਸ਼ਾਪ ਤੇ ਜਾਂਦਾ ਹੁੰਦਾ ਰਹਿੰਦਾ।
ਹਾਂਜੀ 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 ਇੱਕ ਹਾਂਜੀ, ਇੱਕ ਉਹ ਸਾਹਮਣੇ ਐਕਰੈਲਿਕ ਪ੍ਰਿੰਟਿੰਗ ਦੇ ਵਿੱਚ ਲੱਗੀ ਹੈ ਭਗਤ ਸਿੰਘ ਦੀ ਫੋਟੋ ਦਿਖਾਇਓ।
ਕਹਿਣ ਦਾ ਮਤਲਬ, ਕਹਿਣ ਦੀ ਗੱਲ ਹੋਰ ਹੁੰਦੀ ਹੈ, ਕਰਨ ਦਾ ਕੰਮ ਹੋਰ ਹੁੰਦਾ। ਜੀ ਜੀ ਹਾਂ, ਇੱਕ ਬਾਈ ਆਪਾਂ ਚਲੋ ਮਗਰ ਦਿਖਾ ਦਈਏ ਮਾੜਾ ਚੱਲ ਕੇ, ਕਿਉਂਕਿ ਉਹਦੇ ਬਾਰੇ ਤੁਹਾਨੂੰ ਇਹ ਚੀਜ਼ ਦੀ ਨੌਲੇਜ ਆ।
ਹਾਂਜੀ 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 ਹਾਂਜੀ।
ਤੇ ਚਲੋ ਮਿੱਤਰੋ, ਇੱਧਰ ਆਪਾਂ ਬਾਈ ਤੋਂ ਸਟਿੱਕਰ ਆਪਣੇ ਬਣਵਾਏ ਸੀਗੇ ਤੇ ਇਹ ਵੀ ਆਪਣੇ ਬਣ ਕੇ ਰੈਡੀ ਹੋ ਚੁੱਕੇ ਨੇ। ਤੇ ਇੱਧਰ ਬਾਈ ਤੋਂ ਜੋ ਵੀ ਡਿਜ਼ਾਈਨ ਦੀ ਤੁਸੀਂ ਫੋਟੋ ਵਗੈਰਾ ਬਣਵਾਉਣੀ ਹੋਵੇ, ਜੋ ਮਰਜ਼ੀ ਬਣਵਾਉਣਾ ਹੋਵੇ ਤੁਹਾਡਾ।
ਇਹ ਆਪਣੀ ਸਭ ਤੋਂ ਪਹਿਲੀ ਲੇਜ਼ਰ ਮਸ਼ੀਨ ਲਾਈ ਹੋਈ ਹੈ ਜੀ।
ਅੱਛਾ ਜੀ, ਸਭ ਤੋਂ ਪਹਿਲਾਂ ਮਤਲਬ ਕਹਿਣ ਦਾ ਮਤਲਬ ਕਮਾਈ ਇਹ ਤੋਂ ਸ਼ੁਰੂ ਕੀਤੀ ਆਪਾਂ।
ਹਾਂਜੀ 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 ਅਸੀਂ ਇਹ ਦੋ ਹਜ਼ਾਰ ਦਸ ਦੇ ਵਿੱਚ ਲਾਈ ਹੋਈ ਹੈ ਜੀ।
ਠੀਕ ਹੈ ਜੀ। ਦੋ ਹਜ਼ਾਰ ਦਸ ਦੇ ਵਿੱਚ ਬਾਈ ਨੇ ਮਸ਼ੀਨ ਲਾਈ ਸੀ ਜਿਹਦੇ ਉੱਪਰ Lazer cutting ਹੁੰਦੀ ਆ। ਲੈ ਵੀ ਮਿੱਤਰੋ, ਇੱਧਰ ਵੀ ਤੁਹਾਨੂੰ ਦਿਖਾਉਨੇ ਆ ਆਪਾਂ।
ਇਹ ਵੀ ਸਾਡੀ Lazer cutting ਮਸ਼ੀਨ ਹੈ।
ਅੱਛਾ ਜੀ, ਤੇ ਬਾਈ ਜੀ ਇਹਦੇ ਵਿੱਚ ਜਿਹੜੀ ਆਪਾਂ ਕਟਿੰਗ ਕਰਦੇ, ਕਿੰਨੀ ਮੋਟੀ ਪਲੇਟ ਜਾਂ ਵਗੈਰਾ ਦੀ ਕਰਦੇ ਹੋ?
ਇਹਦੇ 'ਚ ਅਸੀਂ ਢਾਈ ਸੌ ਤਾਈਂ ਮੋਟੀ ਕਟਿੰਗ ਕਰ ਦਿੰਦੇ ਹਾਂ ਲੋਹੇ ਦੀ।
ਠੀਕ ਹੈ, ਢਾਈ ਸੌ ਮੋਟੀ ਲੋਹੇ ਦੀ ਕਟਿੰਗ ਦੇ ਵਿੱਚ ਡਿਜ਼ਾਈਨ ਜੋ ਕਹਿਣਾ ਮਤਲਬ
ਹਾਂਜੀ, ਜੋ ਮਰਜ਼ੀ, ਜੋ ਜਿਵੇਂ ਅੱਜ ਕੱਲ੍ਹ ਟਰਾਲੀਆਂ ਵਗੈਰਾ ਤੇ ਚੱਲਦਾ ਨਾਮ ਵਗੈਰਾ ਜਾਂ ਮੋਡੀਫਾਈਡ ਟਰਾਲੀਆਂ ਕੀਤੀਆਂ ਹੁੰਦੀਆਂ, ਉਹਨਾਂ ਦੇ ਸਾਰੇ ਅਸੀਂ ਤਿਆਰ ਕਰਦੇ ਹਾਂ, ਬਿਲਕੁਲ ਜਾਇਜ਼ ਲਾਵਾਂਗੇ।
ਜੀ। ਹੂੰ ਠੀਕ ਹੈ ਜੀ। ਰੇਟ ਰੂਟ ਤਾਂ ਜਾਇਜ਼ ਹੀ ਹੋਊ ਬਾਈ? ਠੀਕ ਆ, ਠੀਕ ਆ ਜੀ। ਬਾਕੀ ਲੱਕੜ ਦਾ ਜੀ ਦੂਜੇ ਪਾਸੇ ਆਪਣਾ।
ਹਾਂਜੀ ਹਾਂਜੀ।
ਚਲੋ ਮਿੱਤਰੋ, ਤੁਹਾਨੂੰ ਜੋ ਲੱਕੜ ਦੇ ਉੱਪਰ ਡਿਜ਼ਾਈਨ ਪਾਉਂਦੇ ਨੇ ਬਾਈ ਜੀ, ਉਹ ਤੁਹਾਨੂੰ ਦੂਜੇ ਪਾਸੇ ਜਾ ਕੇ ਦਿਖਾਉਂਦੇ ਆਪਾਂ। ਫਿਰ ਜ਼ਰੂਰ ਆ ਕੇ ਤੇ ਵਿਜ਼ਿਟ ਕਰਿਓ, ਕਿਉਂਕਿ ਤੁਹਾਨੂੰ ਹਰ ਤਰ੍ਹਾਂ ਦੇ ਡਿਜ਼ਾਈਨ ਵਗੈਰਾ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਬਾਕੀ ਫੋਨ ਨੰਬਰ ਤੁਹਾਨੂੰ ਸਕਰੀਨ ਤੇ ਦੇ ਦੂੰਗਾ, ਤੁਸੀਂ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ। ਇੱਧਰ ਦੇਖੋ ਆ ਦਰਵਾਜ਼ਿਆਂ ਦੇ ਉੱਪਰ।
ਇਹ ਤਾਂ ਸਾਈਡ ਖਰਾਬ ਆ, ਇੱਧਰ
ਅੱਛਾ, ਸਾਈਡ ਖਰਾਬ ਹੋ ਗਈ ਹੈ। ਲਓ ਜੀ, ਆਹ ਦੇਖੋ ਤੁਸੀਂ ਦਰਵਾਜ਼ਿਆਂ ਦੇ ਉੱਪਰ ਡਿਜ਼ਾਈਨ ਵਗੈਰਾ ਪਾਉਂਦੇ ਨੇ। ਆਹ ਕੰਮ ਬਾਈ ਜੀ ਦਾ ਫੇਵਰੇਟ ਮੰਨਿਆ ਜਾਂਦਾ ਹੈਗਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹਰ ਬੰਦਾ ਚਾਹੁੰਦਾ ਵੀ ਮੇਰੇ ਡਿਜ਼ਾਈਨ ਵਾਲੀ ਚੀਜ਼ ਘਰੇ ਲੱਗੀ ਹੋਵੇ। ਤਾਂ ਤੁਸੀਂ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ ਤਾਂ ਇੱਥੇ ਬਾਈ ਨਾਲ ਵਿਜ਼ਿਟ ਕਰ ਸਕਦੇ ਆ। ਦੇਖੋ Lazer cutting ਕਰ ਰਹੀ ਹੈ ਮਸ਼ੀਨ, ਡਿਜ਼ਾਈਨ ਵਗੈਰਾ ਪਾ ਰਹੀ ਆ। ਆ ਤੁਸੀਂ ਦੇਖ ਸਕਦੇ ਹੋ, ਹਰ ਕੰਮ ਕੰਪਿਊਟਰ ਦੇ ਨਾਲ ਅਟੈਚ ਹੁੰਦਾ। ਲਓ ਜੀ, ਸਪੈਸ਼ਲ ਰੂਮ ਆ ਬਾਈ ਦਾ ਡਿਜ਼ਾਈਨ ਪਾਉਣ ਦਾ। ਲਓ ਜੀ, ਤੇ ਚਲੋ ਬਾਈ ਜੀ, ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ। ਤੇ ਬਾਕੀ ਕੀ ਆਪਾਂ ਕੰਟੈਕਟ ਨੰਬਰ ਕੱਲਾ ਜ਼ਰੂਰ ਦੱਸ ਦਈਏ ਸੱਜਣਾ ਨੂੰ ਆਪਣੇ ਨੂੰ।
ਠੀਕ ਹੈ।
ਤੇ ਕਿੰਨਾ ਨੰਬਰ ਆਪਣਾ ਤੁਹਾਡਾ?
ਆਪਣਾ ਚੁਰਾਨਵੇਂ ਇੱਕ ਸੌ ਸੱਤਰ ਉਨਤਾਲੀ ਜ਼ੀਰੋ ਤਿਰਾਨਵੇਂ ਜੀ, ਆਹ ਲਿਖਿਆ ਹੋਇਆ ਜੀ।
ਠੀਕ ਹੈ, ਠੀਕ ਹੈ ਜੀ, ਓਕੇ ਜੀ। ਆ ਤੁਸੀਂ ਨੰਬਰ ਤੇ ਇੱਕ ਵਾਰੀ ਨਿਗਾਹ ਵੀ ਮਰਾ ਦਿਓਗੇ। ਬਾਕੀ ਬਾਈ ਜੀ ਦਾ ਇੰਸਟਾ ਤੇ ਚੈਨਲ ਵੀ ਆ। ਕਿਹੜਾ ਆਪਣਾ ਪੇਜ ਆ ਇੰਸਟਾ ਤੇ ਬਾਈ?
ਈਸ਼ Eshwar art Kotkapura ਦੇ ਨਾਮ ਤੇ।
ਠੀਕ ਹੈ, ਠੀਕ ਹੈ ਜੀ। ਬਾਈ ਜੀ ਦਾ ਇੰਸਟਾ ਤੇ Eshwar arts Kotkapura ਦੇ ਨਾਂ ਤੇ ਪੇਜ ਹੈਗਾ, ਤੁਸੀਂ ਜ਼ਰੂਰ ਫੋਲੋ ਕਰ ਲਿਓ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ।